ਪੰਜਾਬ ਦੇ ਲੋਕਾਂ ਵਾਸਤੇ ਬੜਾ ਵਿਸ਼ੇਸ਼ ਦਿਨ ਹੈ। ਉਹ ਸਾਡੇ ਹਲਕੇ ਵਾਸਤੇ। ਬਾਕੀ ਹਲਕੇ ਨਾਲੋਂ ਵੀ ਜ਼ਿਆਦਾ ਵਿਸ਼ੇਸ਼। ਫਸਟ ਟਾਈਮ ਹੋਇਆ ਕਿ ਨੰਗਲ ਨੂੰ ਸੈਰਸ ਪਟੇ ਦੇ ਵਿੱਚ ਟੂਰਿਜ਼ਮ ਬਣਾਉਣ ਦੇ ਵਿੱਚ ਹਰਜੋਤ ਸਿੰਘ ਬੈਂਜੀ ਦਾ ਜਿਹੜਾ ਇੱਕ ਸੁਪਨਾ ਸੀ ਉਹਦੀ ਜਿਹੜੀ ਪਹਿਲੀ ਕਿਸ਼ਤ ਹੈ 10 ਕਰੋੜ ਦੀ। ਉਹ ਨੰਗਲ ਹਲਕੇ ਵਾਸਤੇ ਹੈ। ਸਾਡੇ ਹਲਕੇ ਵਿੱਚ ਲਗਭਗ 340 ਕਰੋੜ ਦਾ ਬਜਟ ਪੂਰਾ ਸ਼੍ਰੀ ਨੰਦਪੁਰ ਸਾਹਿਬ ਦਾ ਬਣਿਆ ਹੈ। ਨੰਗਲ ਨੂੰ ਸੈਰਸਪਟਾ ਬਣਾਉਣ ਵਾਸਤੇ ਜਦੋਂ ਇਹ ਪਹਿਲੀ ਕਿਸ਼ਤ ਰਿਲੀਜ਼ ਹੋਈ ਤਾਂ ਸਾਰੇ ਲੋਕਾਂ ਦੇ ਮਨ ਵਿੱਚ ਬੜੀ ਖੁਸ਼ੀ। ਬੜੀ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ ਅੱਜ ਅਸੀਂ ਲੋਕਾਂ ਨੂੰ ਦੱਸਣਾ ਵੀ ਚਾਹੁੰਦੇ ਹਾਂ ਕਿ ਨੰਗਲ ਪਰਮਾਤਮਾ ਦੀ ਧਿਆਨ ਨਾਲ ਪਹਿਲਾਂ ਹੀ ਬਹੁਤ ਖੂਬਸੂਰਤ ਹੈ। ਇਨੂੰ ਕੁਝ ਹੋਰ ਖੂਬਸੂਰਤ ਬਣਾਉਣ ਵਾਸਤੇ ਨਗਰ ਕੌਂਸਲ ਨੰਗਲ ਦੀ ਵੀ ਜ਼ਰੂਰਤ ਹੈ ਨਗਰ ਕੌਂਸਲ ਨੰਗਲ ਦੇ ਵਿੱਚ ਦੂਜੀ तिर ਦੀ ਕੌਂਸਲ ਹੈ ਉਹਨਾਂ ਦਾ ਆਪਣਾ ਸਿਸਟਮ ਹੈ ਅਸੀਂ ਲੋਕਾਂ ਨੂੰ ਤੁਹਾਡੇ ਮਾਧਿਅਮ ਤੋਂ ਬੇਨਤੀ ਵੀ ਕਰਦੇ ਹਾਂ ਕਿ ਨਗਰ ਕੌਂਸਲ ਆਣ ਵਾਲੇ ਸਮੇਂ ਦੇ ਵਿੱਚ ਜਦੋਂ ਸਾਡੀ ਪਾਰਟੀ ਦੀ ਬਣੇਗੀ ਜਿਹੜਾ ਨਗਰ ਕੌਂਸਲ ਦਾ ਨੰਗਲ ਦਾ ਬਜਟ ਹੈ ਤੇ ਪੰਜਾਬ ਸਰਕਾਰ ਦਾ ਹੋਰ ਜਿਹੜਾ ਰਿਲੀਜ਼ ਕਰਾਉਂਦੇ ਨੇ ਬੈਂਸ ਸਾਹਿਬ ਸਾਰਾ ਇਕੱਠਾ ਕਰਕੇ ਅਸੀਂ ਨੰਗਲ ਦੀ ਜਿਹੜੀ ਨੋਹਾਰਾ ਵੈਂਸ ਸਾਹਿਬ ਦੇ ਸੁਪਨਿਆਂ ਦੇ ਨਾਲ ਉਹ ਪੂਰੀ ਹੋ ਜਾਗੀ ਔਰ ਸਾਡੀ ਭਗਵੰਤ ਮਾਨ ਜੀ ਨੇ ਅਲੱਗ-ਅਲੱਗ ਖਿੱਤੇ ਦੇ ਵਿੱਚ ਖੇਤੀ ਵਾਸਤੇ ਅਲੱਗ ਐਜੂਕੇਸ਼ਨ ਵਾਸਤੇ ਅਲੱਗ ਸਿਹਤ ਵਾਸਤੇ ਅਲੱਗ ਹਰ ਤਰ੍ਹਾਂ ਦੇ ਜਿੰਨੇ ਵੀ ਪੰਜਾਬ ਦੇ ਲੋਕਾਂ ਦੇ ਨਾਲ ਜੁੜੇ ਹੋਏ ਕੰਮ ਨੇ ਉਹਦੇ ਵਿੱਚ ਕਰੋੜਾ ਰੁਪਏ ਦਾ ਜਿਹੜਾ ਗੱਜ ਬਜਟ ਰਿਲੀਜ਼ ਹੋਇਆ ਇਹਦੇ ਵਿੱਚ ਪੂਰੇ ਪੰਜਾਬ ਦੇ ਲੋਕਾਂ ਨੂੰ ਵਧਾਈ ਤੇ ਸਾਡੇ ਹਲਕੇ ਦੇ ਖਾਸ ਕਰ ਲੋਕਾਂ ਨੂੰ ਵਧਾਈ ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਕਿ ਨੰਗਲ ਦੀ ਕਾਉਂਸਲ ਦਾ ਜਿਹੜਾ 110 ਕਰੋੜ ਦਾ ਬਜਟ ਹੁੰਦਾ ਹੈ ਪਿਛਲੇ 10 ਸਾਲ ਦੇ ਵਿੱਚ ਲਗਭਗ 1100 ਕਰੋੜ ਦਾ ਬਜਟ ਮਤਾਂ ਨਹੀਂ ਕਿੱਥੇ ਜਾਂਦਾ ਜਦੋਂ ਸਾਡੀ ਕਾਉਂਸਲ ਇਹ ਵੀ ਬਣੇਗੀ ਸਾਡੇ ਬੈਂਸ ਸਾਹਿਬ ਆਪਣੇ ਪ੍ਰਿਆਸਾਂ ਨਾਲ ਹੋਰ ਪੈਸੇ ਲੈ ਕੇ ਆਉਣਗੇ ਤਾਂ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਸਾਡੀ ਹਲਕੀ ਦੀ ਨਵਾਂ ਬਦਲ ਜਾਏਗੀ ਅੱਜ ਅਸੀਂ ਤੁਹਾਡੇ ਨਾਲ ਇਸ ਕਰਕੇ ਆਪਣੀ ਚਰਚਾ ਕੀਤੀ ਤਾਂ ਜੋ ਸਾਡੀ ਪਾਰਟੀ ਦਾ ਮੈਸੇਜ ਇਹ ਬੈਂਸ ਸਾਹਿਬ ਦਾ ਮੈਸੇਜ ਲੋਕਾਂ ਤੱਕ ਪਹੁੰਚ ਸਕੇ ਸਰ ਜਿੱਦਾਂ ਕਿ ਤੁਸੀਂ ਕਿਹਾ ਕਿ ਕਾਫੀ ਪੈਸਾ ਇਹਦਾ ਨਗਰ ਬੋਲ ਸਕਦਾ ਪਤਾ ਨਹੀਂ ਕਿੱਥੇ ਜਾਂਦਾ ਲੇਕਿਨ ਤੁਹਾਡੀ ਸਰਕਾਰ ਅਸੀਂ ਤਾਂ ਉਹਨੂੰ ਜਦੋਂ ਤੱਕ ਕਲੀਅਰ ਹੁੰਦਾ ਉਹ ਤੋਂ ਕੋਈ ਛੇੜ ਨਹੀਂ ਸਕਦੇ ਸਰ ਇੱਕ ਵਾਰੀ ਫੇਰ ਦੱਸ ਦਿਓ ਕਿੰਨਾ ਬਜਟ ਪਾਸ ਹੋਇਆ ਕੋਲੇ ਵਿਜਾਂ ਦਾ ਸਾਡਾ 340 ਕਰੋੜ ਦੇ ਕਰੀਬ ਹੈ 40 ਕਰੋੜ ਹਾਂ ਇਹਨਾਂ ਦਾ ਕੋਈ ਹੱਲ ਨਹੀਂ आनंदपुर हलके दी 40 ਕਰੋੜ ਰੁਪਇਆ ਪ੍ਰੈਣ ਹਾਂ 10 ਕਰੋੜ ਸਾਡੀ ਸਟਾਰਟਿੰਗ ਹੈ ਮਤਲਬ ਇਹਦੇ ਵਿੱਚ ਹੋਰ ਪਹਿਲੀ ਕਿਸ 10 ਕਰੋੜ ਦੀ ਅੱਗੇ ਫਿਰ ਜਿੰਨਾ ਲੱਗਦਾ ਜਾਏ ਕੋਨਾ ਲੱਗਦਾ ਜਾਏ ਐਜੂਕੇਸ਼ਨ ਵਾਸਤੇ ਬਹੁਤ ਅੱਛਾ ਹੋਇਆ ਹੈਲਥ ਵਾਸਤੇ ਬਹੁਤ ਵੱਡਾ ਤੁਸੀਂ ਦੇਖਿਆ ਉਹ ਸਾਡੇ ਸਾਰਾ ਤੁਸੀਂ ਟੀਵੀ ਵੀ ਲੋਕ ਦੇਖਦੇ ਹੋ ਕੱਲ ਅਖਬਾਰਾਂ ਚ ਕੀ ਆ ਜਾਏਗਾ ਤੁਸੀਂ ਦੇਖੋਗੇ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਤੁਹਾਨੂੰ ਸਾਰਿਆਂ ਨੂੰ ਇਹ ਦਾਸ ਕਰੋ ਕੀ ਆ ਨੀ ਮੈਂ ਉਸ ਤੋਂ ਮੀਂਹ ਜੁੜਨ ਦਾ ਕੰਮ ਕਰਾ ਕੇ ਮੈਂ ਟਾਲੀ ਚੇਜ ਹੀ ਪੁੱਛਣਾ ਸ਼ੁਰੂ ਕਰਾ ਹਾਂ ਵੀ 10 ਕਰੋੜ ਤੁਸੀਂ ਕਿੱਥੇ ਲਾਓਗੇ ਜਿੱਦਾਂ ਦੀ ਗੱਲ ਕਰੀਏ ਡੀਵੀਐਮਬੀ ਜਾਂ ਏਰੀਆ ਜਾਰੇ ਨਾ ਤੁਸੀਂ ਕਹਿੰਦੇ ਪੰਜਾਬ ਸਰਕਾਰ ਦਾ ਵੀ ਡੀਵੀਐਮਬੀ ਜੇ ਪੰਜਾਬ ਸਰਕਾਰ ਕੋਈ ਕੰਮ ਕਰਨਾ ਚਾਹੁੰਦੀ ਉਹਦੇ ਵਿੱਚ ਅਰਚਨ ਪਾਉਂਦੀ ਐ ਨਾ ਪਰ ਉਹ ਬੀਵੀਬੀ ਐਨਓਲਸ ਵੀ ਹੁੰਦੀ ਕਿੱਦਾਂ ਸੈਸੋਲ ਮੈਂ ਕਿਹੜੀ ਪੇਸ਼ੈਂਟ ਹੈ ਚੰਗਲ ਹੋਇਆ ਤੁਸੀਂ ਸਵਾਲ ਪੁੱਛਿਆ ਨੰਗਲ ਦੇ ਵਿੱਚ ਇਰੀਗੇਸ਼ਨ ਪਾਵਰ ਵਿੰਗ ਲੋਕਲ ਬੋਡੀ ਤੇ ਬੀਵੀਐਮਬੀ ਚਾਰ ਚੀਜ਼ਾਂ ਆ ਜਿਹੜਾ ਇਰੀਗੇਸ਼ਨ ਡਿਪਾਰਟਮੈਂਟ ਦਾ ਹੈ ਪੰਜਾਬ ਸਰਕਾਰ ਦਾ ਹੈ ਲੋਕਲ ਬਾਡੀ ਡਿਪਾਰਟਮੈਂਟ ਪੰਜਾਬ ਸਰਕਾਰ ਦਾ ਹੈ ਪਾਵਰ ਵਿੰਗ ਡਿਪਾਰਟਮੈਂਟ ਪੰਜਾਬ ਸਰਕਾਰ ਦਾ ਹੈ ਵੀਬੀਐਮਬੀ ਸਾਡੀਆਂ ਚਾਰੋਂ ਸਟੇਟਾਂ ਦਾ ਹੈ ਕਿਤੇ ਪਾਸ ਹੈ ਵੀ ਇਹੋ ਜਿਹੀ ਕੋਈ ਅੜਚਣ ਨਹੀਂ ਹੈ ਜਿਹਦੇ ਵਿੱਚ ਐਨਓਸੀ ਲੈਣ ਕਰਕੇ ਜਾਂ ਨਾ ਲੈਣ ਕਰਕੇ ਕੋਈ ਪ੍ਰੋਬਲਮ ਆਏਗੀ ਐਸ ਦੀ ਕੋਈ ਪ੍ਰੋਬਲਮ ਨਹੀਂ ਹੈ ਇਹ ਸਾਰੀਆਂ ਚੀਜ਼ਾਂ ਸੋਲਵ ਹੋ ਜਾਣਗੀਆਂ ਜਿਹੜਾ ਬੀਤੀ ਸਰਕਾਰ ਦੀ ਕਾਰਕਰੀਓ ਨੂੰ ਚਰਚਾ ਆਮ ਰਿਸਿਪੀਟ ਪ੍ਰੋਗਰਾਮ ਦਾ ਬਹੁਤ ਪੂਰੀ ਕੋਸ਼ਿਸ਼ ਕੀਤੀ ਕਿ ਵੀਬੀਐਮਬੀ ਨੂੰ ਐਨਓਸੀ ਦੀ ਕੀ ਅਰਚਨਾ ਪੰਨੀਆਂ ਨਾ ਕਿਹਾ ਉਸ ਦੀ ਕਿਤਾਬ ਸਰ ਦਸਾਂ ਨਮੇ ਜਿਹੜਾ ਇਰੀਗੇਸ਼ਨ ਦਾ ਡਿਪਾਰਟਮੈਂਟ ਹੈ ਜਿਹਦੇ ਵਿੱਚ ਸਾਡੇ ਇੱਕ ਤਾਂ ਗੋਬਿੰਦ ਸਾਗਰ ਹੈ ਇੱਕ ਸਤਲੁਜ ਲਈ ਇੱਕ ਹੈ ਇੱਕ ਡਾਊਨਸਟ੍ਰੀਮ ਜਿਹੜਾ ਨੰਗਲ ਡੈਮ ਤੋਂ ਅੱਗੇ ਚੱਲ ਜਾਂਦਾ ਜਿਹੜਾ ਪਾਖੜਾ ਡੈਮ ਤੋਂ ਨੰਗਲ ਡੈਮ ਦੇ ਵਿੱਚ ਦਾ ਏਰੀਆ ਹੈ ਇਹਨੂੰ ਸੈਂਸਿਟਿਵ ਜ਼ੋਨ ਚ ਗਿਣਿਆ ਜਾਂਦਾ ਜਿਹਦੇ ਵਿੱਚ ਨਹਿਲੇ ਤੋਂ ਪਿੱਛੇ ਹਿਮਾਚਲ ਆਂਦਾ ਹੈ ਅੱਗੇ ਸਾਡਾ ਪੰਜਾਬ ਆਂਦਾ ਤੁਸੀਂ ਵੀ ਦੇਖਿਆ ਹੋਣਾ ਜਿਹੜਾ ਕਿ ਬੀਬੀਐਮਬੀ ਨੇ ਇੱਕ ਕਿੰਨਾ 100 ਕਰੋੜ ਦਾ ਸੀਗਾ ਸ਼ਾਇਦ ਉਹ ਜਿਹੜਾ 92 ਕਰੋੜ ਦਾ ਇੱਕ ਲਾਇਆ ਸੀ ਉਹ ਹਿਮਾਚਲ ਗਵਰਨਮੈਂਟ ਨੇ ਦਿੱਤਾ ਸੀ ਅਲਾਉ ਕਰਤਾ ਸੀ ਪੰਜਾਬ ਦਾ ਜਿਹੜਾ ਉਹ ਬਿਲਕੁਲ ਸਿਕਿਉਰਿਟੀ ਦਾ ਅਲੱਗ ਸਿਸਟਮ ਬਣਦਾ ਪਰ ਜਿਹੜੀ ਹਿਮਾਚਲ ਗਵਰਨਮੈਂਟ ਦੇ ਵਿੱਚ BBMP ਨੇ 100 ਕਰੋੜ ਦਾ ਲਾਇਆ ਸੀ ਉਹ ਕੱਖਾਂ ਦੇ ਭਾਉੜ ਗਿਆ ਇਸ ਕਰਕੇ BBMP ਦੇ ਧਾਇਰੇ ਦੀ ਗੱਲ ਕਰੀ ਤਾਂ BBMP ਦਾ ਅਧਾਰਾ ਅਗਰ ਪੋਜ਼ਿਟਿਵ ਹੁੰਦਾ ਤਾਂ ਅੱਜ ਨੰਗਲ ਦੇ ਵਿੱਚ ਉਹ ਆਪਣੇ ਹਿਸਾਬ ਨਾਲ ਦੀ ਪ੍ਰੋਬਲਮਾਂ ਕ੍ਰੀਏਟ ਕਰਦੇ ਸੋ ਇਰੀਗੇਸ਼ਨ ਔਰ ਪਾਵਰ ਬੈਂਕ ਤੇ ਲੋਕਲ ਬੋਡੀ ਪੰਜਾਬ ਦਾ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ ਜੋ ਤਨਸ਼ਾਹ ਵਰਗ ਮੁਹੰਮਦੀ ਗੱਲ ਕਰੀਏ ਤਾਂ 2248 ਐਫਆਰ ਦਾ ਦਰਜ ਕੀਤਾ ਗਿਆ 3900 ਤੋਂ ਦਾ ਤਸਕਰ ਪਰੇਗੇ ਤੇ ਅਰਧਾੜੀਆਂ ਦੇ ਘਰਾਂ ਦੇ ਪੀਲਾ ਬੰਜਨ ਤੇ ਰਿਆ ਕਿਦਾਂ ਦੇਖੋ ਤੁਸੀਂ ਦੇਖਿਆ ਹੋਣਾ ਕਿ ਨੰਗਲ ਦੇ ਵਿੱਚ ਵੀ ਇੱਕ ਬਹੁਤ ਵੱਡਾ ਜਿਹੜਾ ਤਸਕਰ ਸੀ ਉਹ ਪਕੜਿਆ ਗਿਆ ਸੀ ਸਾਡੇ ਲੋਕ ਜਿਹੜੀ ਸਾਡੀ ਸੋਚ ਨਾਲ ਲੋਕ ਹੈ ਉਹਨਾਂ ਲੋਕਾਂ ਦਾ ਦੂਰ ਤੱਕ ਵੀ ਕਿਤੇ ਪਾਲੋ ਘਾਤ ਨਹੀਂ ਜਿਹੜੇ بڑے ਘਰਾਨਿਆਂ ਦੇ ਲੋਕ ਅਲੱਗ-ਅਲੱਗ ਪਾਰਟੀਆਂ ਦੇ ਲੋਕ ਚਾਹੇ ਪੰਜਾਬ ਲੈਵਲ ਦੀ ਗੱਲ ਕਹੇ ਚਾਹੇ ਲੋਕ ਲੈਵਲ ਦੀ ਗੱਲ ਉਹਨਾਂ ਲੋਕਾਂ ਦਾ ਲਿੰਕ ਸੀ ਅੱਜ ਸਾਡੇ ਮਾਨ ਸਾਹਿਬ ਨੇ ਸਾਡੀ ਸਰਕਾਰ ਨੇ ਇਸ ਚੀਜ਼ ਦਾ ਇੱਕ ਵੀੜਾ ਚੱਕਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ ਸਰਕਾਰ ਆਪਣਾ ਕੰਮ ਕਰ ਰਹੀ ਹੈ ਪੁਲਿਸ ਡਿਪਾਰਟਮੈਂਟ ਆਪਣਾ ਕਰ ਰਿਹਾ ਐਡਮਿਨਿਸਟ੍ਰੇਟਰ ਆਪਣਾ ਕੰਮ ਕਰ ਰਿਹਾ ਤੇ ਅਸੀਂ ਲੋਕਾਂ ਦਾ ਜਿਹੜਾ ਸਾਥ ਹੈ ਸਾਡਾ ਵੀ ਸਾਥ ਨਾਲ ਦੇਣਾ ਪਣਾ ਸਾਡੀ ਪਾਰਟੀ ਨੇ ਇੱਕ ਮਾਨ ਸਾਹਿਬ ਨੇ ਨੰਬਰ ਰੀਲੀਜ਼ ਕੀਤਾ ਹੋਇਆ ਕਿ ਨੰਬਰ ਦੇ ਉੱਤੇ ਤੁਸੀਂ ਅਗਰ ਕਿਸੇ ਦੀ ਰਿਪੋਰਟ ਕਰੋਗੇ ਤੁਹਾਨੂੰ ਲੋਕਾਂ ਨੂੰ ਤੁਹਾਡੀ ਜਿਹੜੀ ਰਿਪੋਰਟ ਹੈ ਗੁਪਤ ਰੱਖੀ ਜਾਏਗੀ ਔਰ ਤੁਸੀਂ ਜਿਹੜੇ ਲੋਕ ਤੁਹਾਨੂੰ ਪਤਾ ਲੱਗਦਾ ਕਿ ਕਿਸੇ ਜਗ੍ਹਾ 'ਚ ਕਿਸੇ ਮਹੱਲੇ 'ਚ ਕਿਸੇ ਗਲੀ 'ਚ ਕਿਸੇ ਬਾਜ਼ਾਰ ਦੇ ਵਿੱਚ ਕੋਈ ਲੋਕ ਚਿੱਟੇ ਦਾ ਵੇਚਦਾ ਜਾਂ ਕੰਮ ਕਰਦਾ ਤਾਂ ਉਹਦਾ ਦੱਸੋਗੇ ਤਾਂ ਉਹਦਾ ਜਿਹੜਾ ਇੰਤਜ਼ਾਮ ਹੈ ਸਰਕਾਰ ਦਾ ਸਿਰਫ ਉਸ ਚਿੱਟੇ ਵਾਲੇ ਨੂੰ ਸਜ਼ਾ ਦੇਣ ਦੀ ਗੱਲ ਨਹੀਂ ਹੈ ਜਿਹੜਾ ਚਿੱਟਾ ਖਾਂਦਾ ਉਹ ਤਾਂ ਬਿਮਾਰ ਹੈ ਉਹਨੂੰ ਤਾਂ ਲਗਾ ਦਿੱਤਾ ਉਸ ਜਿਹੜੀ ਚੇਨ ਹੈ ਜਿੱਥੋਂ ਸਪਲਾਈ ਹੁੰਦਾ ਉਹ ਜਿਸ ਜਗ੍ਹਾ ਤੱਕ ਪਹੁੰਚਦਾ ਉਸ ਚੇਨ ਨੂੰ ਤੋੜਨ ਦੀ ਗੱਲ ਹੈ ਜਿਹੜੇ ਲੋਕ ਚਿੱਟੇ ਦੇ ਸ਼ਿਕਾਰ ਨੇ ਬਿਮਾਰ ਨੇ ਸਰਕਾਰ ਉਹਨਾਂ ਦਾ ਇਲਾਜ ਵੀ ਕਰਾਏਗੀ ਉਹਨਾਂ ਦਾ ਇੰਤਜ਼ਾਮ ਵੀ ਕਰ ਪਰ ਜਿਹੜੇ ਲੋਕ ਲੋਕਾਂ ਨੂੰ ਚਿੱਟਾ ਮਗਰ ਲਾ ਕਰਕੇ ਅ ਔਰ ਬਿਜ਼ਨਸ ਕਰਦੇ ਧੰਦਾ ਕਰਦੇ ਉਹਨਾਂ ਪਰ ਪੀਲਾ ਪੰਜਾ ਫਿਰੇਗਾ ਔਰ ਤੁਸੀਂ ਦੇਖਿਆ ਨੰਗਲ ਦੇ ਵਿੱਚ ਵੀ ਇੱਕ ਵੱਡਾ ਆਦਮੀ ਸੀ ਮਨੁੱਖ ਸੀ ਜੀ ਨੇ ਸਰਕਾਰ ਨੇ ਪਕੜਿਆ ਕੋਈ ਐਦਾਂ ਦੀ ਗੱਲਬਾਤ ਇਸ ਚੀਜ਼ ਦੀ ਸਰਕਾਰੀ ਕੋਈ ਜਿਹੜੀ ਜਾਣਕਾਰੀ ਜਿਹੜਾ ਪ੍ਰੇਕੰਦ ਦੇ ਦ੍ਰਿਸ਼ਟੀ ਕੇ ਵਾਰਨਾ ਇੱਥੇ ਕੀ ਖਾਸ ਕੀਤਾ ਜਾਣਾ ਇਹ ਸੱਡੀ ਸਾਰੀ ਇੱਕ ਟੀਮ ਆਏਗੀ ਟੀਮ ਪਹਿਲੇ ਸਰਵੇ ਕੀਤਾ ਸੀ ਪੈਂ ਸਾਹਿਬ ਨਾਲ ਆਏ ਸੀਗੇ ਲਗਭਗ ਠੀਕ ਮਹੀਨੇ ਹੋ ਗਏ ਉਹਨਾਂ ਨੇ ਜਾਲਫਾ ਦੇਵੀ ਤੋਂ ਵੀ ਕੀਤਾ ਸੀ ਨੰਗਲ ਦਾ ਵੀ ਕੀਤਾ ਸੀ ਨਿਆ ਨੰਗਲ ਦਾ ਵੀ ਜਿੰਨਾ ਏਰੀਆ ਸਾਡਾ ਪੰਜਾਬ ਦਾ ਪੈਂਦਾ ਉਹਨਾਂ ਨੇ ਸਾਰਾ ਆਪਣਾ ਖਾਕਾ ਤਿਆਰ ਕਰ ਲਿਆ ਕਿਸੇ ਕੰਪਨੀ ਨੂੰ ਦੇ ਕਰਕੇ ਜਿਹੜਾ ਉਹ ਤਿਆਰ ਹੋਏਗਾ ਜਿਹਦੇ ਵਿੱਚ ਨਗਰ ਕੌਂਸਲ ਦਾ ਏਰੀਆ ਜਿਹੜਾ ਸਾਡਾ ਇਰੀਗੇਸ਼ਨ ਦਾ ਏਰੀਆ ਪੈਂਦਾ ਐਨ ਐਫਐਲ ਦਾ ਏਰੀਆ ਪੈਂਦਾ ਉਹਨਾਂ ਸਾਰਿਆਂ ਦਾ ਜਿਹੜਾ ਉਹ ਪ੍ਰੋਪਰ ਚੈਨਲ ਦੇ ਨਾਲ ਚ ਜੋ ਜਿਹੜੇ ਲੋਕ ਹੈ ਬਾਹਰ ਖਿੱਚਦਾ ਕੇਂਦਰ ਆਣਗੇ ਕਾਰਨ ਕਿ ਸਾਡੇ ਇੱਥੇ ਸ਼੍ਰੀ ਅਰੰਧਪੁਰ ਸਾਹਿਬ ਜਿਹੜਾਗਾ ਸਾਡੀ ਦੁਨੀਆ ਦੇ ਵਿੱਚ ਇੱਕ ਵਿਖਿਆਤ ਹੈ ਜਿਹਦੇ ਵਿੱਚ ਹਜ਼ਾਰਾਂ ਹੀ ਲੱਖਾਂ ਹੀ ਲੋਕ ਸਾਡੇ ਹੋਲੇ ਮਹੱਲੇ ਦੇ ਵਿੱਚ ਆਉਂਦੇ ਨੇ ਤੇ ਹੁਣ ਵਿਸਾਖੀ ਦੇ ਜਿਹੜਾ ਦਿਨ ਹੈ ਇਹਨਾਂ ਵਿੱਚ ਵੀ ਆਣਗੇ ਸੋ ਜਦੋਂ ਸਾਡੀ ਇਹ ਚੀਜ਼ ਵਧੀਆ ਲੱਗੇਗੀ ਪ੍ਰਿਆ ਪ੍ਰਿਆਟਿਕ ਦੇ ਵਿੱਚ ਵੜਾਵਾ ਹੋਏਗਾ ਸੁੰਦਰੀਕਰਨ ਹੋਏਗਾ ਤਾਂ ਉਹ ਲੋਕ ਮੈਕਸਿਮਮ ਇੱਥੇ ਆਣਗੇ ਸੁੰਦਰੀਕਰਨ ਦੀ ਗੱਲ ਕੀਤੀ ਹੈ ਠੀਕ ਹੈ ਟੂਰਿਸਟ ਬੰਗਲੋ ਦੀ ਵੀ ਕੀਤੀ ਆਏ ਦੇਖੋ ਟੂਰਿਸਟ ਬੰਗਲੋ ਦੀ ਮੈਂ ਤੁਹਾਡੇ ਮਾਧਿਅਮ ਨਾਲ ਦੱਸ ਦੇਣਾ ਟੂਰਿਸਟ ਬੰਗਲੋ ਜਿਹੜਾ ਉਸ ਸਮੇਂ ਬਣਾਇਆ ਸੀ ਜਦੋਂ ਟੂਰਿਸਟ ਬੰਗਲੋ ਹੋਂਦ ਵਿੱਚ ਆਇਆ ਸੀ ਉਦੋਂ ਲੋਕਾਂ ਲੋਕ ਜਿਹੜੇ ਸੀ ਲੈਂਡ ਅਕਵਾਇਰ ਹੋਈ ਸੀ ਅਵਾਰਡ ਹੋਇਆ ਸੀ ਲੋਕਾਂ ਨੂੰ ਇਹ ਨਹੀਂ ਪਤਾ ਲੱਗਦਾ ਸੀ ਵੀ ਮਾਲਕ ਸਾਡੀ ਅਜੇ ਨਹੀਂ ਹੈ ਤੇ ਸਰਕਾਰ ਨੇ ਉਸ ਸਮੇਂ ਲੋਕਾਂ ਦਾ ਜਿਹੜਾ ਆਪਣੀ ਕੰਸਟ੍ਰਕਸ਼ਨ ਕਰ ਲਈ ਮੈਂ ਤੁਹਾਨੂੰ ਇਸ ਗੱਲ ਦੇ ਉੱਪਰ ਇੱਕ ਹੋਰ ਦੱਸਣਾ ਜਿਹੜਾ ਨੰਗਲ ਦਾ ਪੈਰੀਫਰਲ ਰੋਡ ਹੈ ਇਹਦੀ ਜਿਹੜੀ ਬਾਹਰ ਦੀ ਜਗ੍ਹਾ ਹੈ ਉਹਦੇ ਵਿੱਚ ਕਿਸੇ ਵੀ ਸਰਕਾਰ ਦਾ ਕੋਈ ਲਿੰਕ ਨਹੀਂ ਹੈ ਉਹ ਪ੍ਰਾਈਵੇਟ ਹੈ ਜਿਹਦੇ ਵਿੱਚ ਲక్ష్ਮੀ ਮੰਦਿਰ ਗੁਰਦੁਆਰਾ ਘਾਟ ਸਾਹਿਬ ਜਿਹੜਾ ਮੇਨ ਅੱਜ ਸਭ ਤੋਂ ਵੱਡੀ ਚੀਜ਼ ਜਿਹਨੂੰ ਸਤਲੋ ਸਤਨ ਕਹਿੰਦੇ ਆ ਇਹ ਵੀ ਕਿਸੇ ਵੀ ਸਰਕਾਰ ਦੇ ਨਾਮ ਨੋਮੀਨੇਸ਼ਨ ਅੱਜ ਤੁਸੀਂ ਕਾਗਜ਼ ਉਠਾ ਕੇ ਦੇਖ ਲੈ ਇਵੇਂ ਜਿਹੜਾ ਟੂਰਿਸਟ ਬੰਗਲੋ ਹੈ ਉਹਦੀ ਲੈਂਡ ਕਰਕੇ ਪ੍ਰੋਬਲਮ ਸੀਗੀ ਅਗਰ ਉਸ ਸਮੇਂ ਦੇ ਸਮੇਂ ਦੇ ਵਿੱਚ ਲੋਕ ਉਸ ਲੈਂਡ ਦੀ ਮਿਊਚਨ ਸਹੀ ਢੰਗ ਨਾਲ ਕਰਾ ਲੈਂਦੇ ਤਾਂ ਅੱਜ ਪ੍ਰੋਬਲਮ ਨਹੀਂ ਆਣੀ ਸੀ ਉਸ ਸਮੇਂ ਦੀ ਜਿਹੜੀਆਂ ਸਰਕਾਰਾਂ ਸੀ ਉਹਨਾਂ ਦੀ ਪ੍ਰੋਬਲਮ ਅੱਜ ਸਾਨੂੰ ਫੇਸ ਕਰਨਾ ਪੈ ਰਿਹਾ ਜਿਸ ਦਿਨ ਉਹਦਾ ਹੱਲ ਹੋ ਜਾਏਗਾ ਉਦੋਂ ਵੀ ਠੀਕ ਹੋ ਜਾਏਗਾ ਇਹ ਅਸਲ ਵਿੱਚ ਤੁਸੀਂ ਚੰਗਾ ਸਵਾਲ ਪੁੱਛ ਲਿਆ ਟੂਰਿਸਟ ਬੰਗਲੋ ਨੂੰ ਸਹੀ ਕਰਨ ਵਾਸਤੇ ਬੈਂਕ ਸਾਹਿਬ ਦਾ ਪਹਿਲਾ ਹੀ ਸਟੈਪ ਸੀ ਪਰ ਜਦੋਂ ਕਾਗਜ਼ਾਂ ਵਿੱਚ ਦੇਖਿਆ ਸਿਸਟਮ ਨਹੀਂ ਹੋ ਸਕਦਾ